ਔਰਤਾਂ ਵਿਰੁੱਧ ਅਪਰਾਧਿਕ ਮਾਮਲਿਆਂ ਦੇ 'ਚ 151 ਸੰਸਦ ਮੈਂਬਰ ਤੇ MLA ਨੇ ਜਿਨ੍ਹਾਂ ਦੇ ਖਿਲਾਫ ਕੇਸ ਚੱਲਦੇ ਆ। 16 ਦੇ ਉੱਤੇ ਤਾਂ ਜਬਰ ਜਨਾਹ ਦੇ ਕੇਸ ਤੱਕ ਚੱਲਦੇ ਆ। 2 ਮੌਜੂਦਾ ਸੰਸਦ ਨੇ ਤੇ 14 ਮੌਜੂਦਾ MLA ਨੇ ਦੇਸ਼ ਦੇ ਵਿੱਚ। 16 ਜਣਿਆਂ ਦੇ ਉੱਤੇ ਜਬਰ ਜਨਾਹ ਦੇ, ਬਲਾਤਕਾਰ ਦੇ ਕੇਸ ਚੱਲਦੇ ਆ। ਆਹ ਸਥਿਤੀ ਹੈ ਦੇਸ਼ ਦੀ। ਕਹਿੰਦੇ ਜੀ ਇੱਕ ਰਿਪੋਰਟ ਜਿਹੜੀ ਜਾਰੀ ਕੀਤੀ ਗਈ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਹੈ, ADR, ਉਹਦੀ ਇੱਕ ਰਿਪੋਰਟ ਹੈ। ਉਹ ਕਹਿੰਦੀ ਹੈ ਕਿ 151 ਸੰਸਦ ਮੈਂਬਰ ਤੇ ਵਿਧਾਇਕਾਂ ਦੀ ਸੂਚੀ ਬਾਹਰ ਆਈ ਹੈ ਜਿਨ੍ਹਾਂ ਖਿਲਾਫ ਔਰਤਾਂ ਦੇ ਸੰਬੰਧਿਤ ਅਪਰਾਧਿਕ ਮਾਮਲੇ ਦਰਜ ਨੇ। ਇਹਨਾਂ ਦੇ ਵਿੱਚ 16 ਸੰਸਦ ਮੈਂਬਰਾਂ ਦੇ ਉੱਤੇ ਤੇ 135 ਵਿਧਾਇਕਾਂ ਦੇ ਉੱਤੇ। 16 ਸੰਸਦ ਮੈਂਬਰ ਨੇ, ਮੌਜੂਦਾ ਸੰਸਦ ਮੈਂਬਰ ਨੇ ਤੇ ਦੇਸ਼ ਦੇ 135 MLA ਨੇ ਜਿਨ੍ਹਾਂ ਦੇ ਉੱਤੇ ਔਰਤਾਂ ਨਾਲ ਅਪਰਾਧਿਕ ਸੰਬੰਧਿਤ ਮਾਮਲੇ ਚੱਲਦੇ ਨੇ। ਇਹ 16 ਤੇ 135 ਮਿਲਾ ਕੇ 151 ਕੁੱਲ ਹੋ ਗਏ। ਇਹਨਾਂ 151 ਦੇ ਵਿੱਚੋਂ 2 ਮੌਜੂਦਾ MP ਨੇ, 16 ਦੇ ਵਿੱਚੋਂ 2 ਮੌਜੂਦਾ MP ਨੇ ਤੇ 135 ਚੋਂ 14 ਮੌਜੂਦਾ MLA ਨੇ। ਹੁਣ ਇਹ ਵੀ 16 ਨੇ। ਸੋ ਇਹ 16 ਉਹ ਨੇ ਜਿਨ੍ਹਾਂ ਦੇ ਉੱਤੇ ਜਬਰ ਜਨਾਹ ਤੱਕ ਦੇ ਕੇਸ ਚੱਲਦੇ ਆ। ਸੋ ਇਸ ਸਥਿਤੀ ਜਦੋਂ ਸੂਚੀ ਅਸੀਂ ਦੇਖਦੇ ਹਾਂ ਤਾਂ ਫਿਕਰਮੰਦੀ ਹੈ। ਸਭ ਤੋਂ ਵੱਧ ਮਾਮਲੇ ਇਹੋ ਜਿਹੇ ਔਰਤਾਂ ਨਾਲ ਸਰੀਰਕ ਸ਼ੋਸ਼ਣ ਦੇ ਜਾਂ ਕਾਸੇ ਦੇ, ਉਹ ਪੱਛਮੀ ਬੰਗਾਲ ਚੋਂ ਨਿਕਲ ਕੇ ਆ ਰਹੇ ਨੇ। ਮੌਜੂਦਾ MP ਤੇ MLA ਦੇ ਹਵਾਲੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਧ ਮਾਮਲੇ ਪੱਛਮੀ ਬੰਗਾਲ ਚੋਂ ਨੇ ਸੂਬੇ ਦੇ ਹਵਾਲੇ ਨਾਲ। ਜੇ ਪਾਰਟੀ ਦੇ ਹਵਾਲੇ ਨਾਲ ਗੱਲ ਕਰੀਏ ਤਾਂ ਸਭ ਤੋਂ ਮੂਹਰੇ ਹੈਗੀ ਹੈ ਭਾਜਪਾ, ਦੂਏ ਨੰਬਰ ਤੇ ਕਾਂਗਰਸ। ਬਿਲਕੁਲ ਜੀ, ਪੱਛਮੀ ਬੰਗਾਲ 'ਚ ਅਜਿਹੇ 25 ਮੌਜੂਦਾ ਸੰਸਦ ਮੈਂਬਰ ਤੇ MLA ਨੇ ਜਿਹੜੇ ਸੂਚੀ 'ਚ ਟੌਪ ਤੇ ਨੇ। 151 ਜਿਹੜੇ ਹੈਗੇ ਨੇ, ਜਿਨ੍ਹਾਂ 'ਚ 16 MP ਤੇ 135 MLA, ਉਹਨਾਂ ਦੇ ਵਿੱਚੋਂ 25 ਮੌਜੂਦਾ ਸੰਸਦ ਮੈਂਬਰ ਤੇ ਜਿਹੜੇ MLA ਕੁੱਲ, ਮਤਲਬ 25 ਬੰਦੇ ਇਹਨਾਂ ਦੇ ਵਿੱਚੋਂ 151 ਚੋਂ ਉਹ ਪੱਛਮੀ ਬੰਗਾਲ ਨਾਲ ਸੰਬੰਧਿਤ ਨੇ। ਦੂਸਰੇ ਨੰਬਰ ਤੇ ਫਿਰ ਆਂਧਰਾ ਪ੍ਰਦੇਸ਼ ਦੀ ਵਾਰੀ ਆਉਂਦੀ ਹੈ ਜਿੱਥੋਂ 21 ਨੇ ਅਜਿਹੇ ਬੰਦੇ। ਤੀਸਰੇ ਨੰਬਰ ਤੇ ਉੜੀਸਾ ਜਿੱਥੇ 17 ਨੇ ਅਜਿਹੇ। ਉਹ ਇੱਥੇ ਤੱਕ ਤਾਂ ਇਹ ਪਹਿਲੂ ਹੈ। ਜੇ ਹੁਣ ਤੁਸੀਂ ਦੂਸਰੀ ਤਰ੍ਹਾਂ ਆਉਣਾ ਪਾਰਟੀ ਵਾਈਜ਼ ਤਾਂ ਸਭ ਤੋਂ ਮੂਹਰੇ ਭਾਜਪਾ ਹੈ। ਇਹਨਾਂ 151 ਦੇ ਵਿੱਚ 54 ਬੰਦੇ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਨੇ, MLA MP। ਇਸੇ ਤਰ੍ਹਾਂ ਦੂਏ ਨੰਬਰ ਤੇ ਕਾਂਗਰਸ ਆ ਜਿਹਦੇ 23 ਅਜਿਹੇ ਨੇ 151 ਦੇ ਵਿੱਚੋਂ, ਤੇ ਤੇਲੁਗੂ ਦੇਸ਼ਮ ਪਾਰਟੀ ਤੀਸਰੇ ਨੰਬਰ ਤੇ ਜਿਹਦੇ 17 ਨੇ ਅਜਿਹੇ ਬੰਦੇ। ਇਹ ਸਾਰਾ ਪੈਮਾਨਾ ਵੀ। ਇਹ ਤੋਂ ਬਿਨਾਂ ਵੀ ਜਿਹੜੇ 2 MP ਮੌਜੂਦਾ ਤੇ 14 ਮੌਜੂਦਾ MLA, 16 ਜਿਹੜੇ ਉਹ ਨੇ ਜਿਨ੍ਹਾਂ ਤੇ ਜਬਰ ਜਨਾਹ ਦੇ ਕੇਸ ਚੱਲਦੇ ਆ, ਉਹ ਚ ਕਹਿੰਦੇ ਭਾਜਪਾ ਤੇ ਕਾਂਗਰਸ ਬਰਾਬਰ ਹੈ। 5 ਭਾਜਪਾ ਨਾਲ ਸੰਬੰਧਿਤ MP MLA ਨੇ, 5 ਕਾਂਗਰਸ ਨਾਲ ਸੰਬੰਧਿਤ MP MLA ਨੇ ਜਿਨ੍ਹਾਂ ਦੇ ਉੱਤੇ ਜਬਰ ਜਨਾਹ ਦੇ ਕੇਸ ਚੱਲਦੇ ਨੇ। ਮਤਲਬ ਜਿਹੜੀ ਸੰਸਦ ਨੇ, ਜਿਹੜੀ ਵਿਧਾਨ ਸਭਾ ਨੇ ਕਾਨੂੰਨ ਘੜਨੇ ਆ ਤੇ ਕਾਨੂੰਨ ਦੀ ਰਾਖੀ ਕਰਨੀ ਹੈ ਤੇ ਦੇਸ਼ ਚਲਾਉਣਾ, ਦੇਸ਼ ਦੀ ਰੱਖਿਆ ਕਰਨੀ ਹੈ, ਜਦੋਂ ਉੱਥੇ ਹੀ ਅਜਿਹੇ ਲੋਕ ਬੈਠੇ ਹੋਣਗੇ ਫਿਰ ਔਰਤ ਤੇ ਦੇਸ਼ ਸੁਰੱਖਿਅਤ ਕਿਵੇਂ ਰਹੂਗਾ? ਸੋ ਕਹਿੰਦੇ ਜੀ ਇਹ ਰਿਪੋਰਟ ਜਾਰੀ ਕਰਦਿਆਂ ਬਕਾਇਦਾ ਸਲਾਹ ਵੀ ਦਿੱਤੀ ਗਈ ਹੈ ਸਿਆਸੀ ਪਾਰਟੀਆਂ ਨੂੰ ਕਿ ਘੱਟੋ ਘੱਟ ਅਪਰਾਧਿਕ ਪਿਛੋਕੜ ਵਾਲੇ, ਖਾਸ ਕਰ ਔਰਤਾਂ ਨਾਲ, ਖਾਸ ਕਰ ਜਬਰ ਜਨਾਹ ਦੇ ਕੇਸਾਂ ਤੱਕ ਘਿਰੇ ਹੋਏ ਬੰਦਿਆਂ ਨੂੰ ਤਾਂ ਘੱਟੋ ਘੱਟ ਟਿਕਟਾਂ ਨਾ ਦਿਆ ਕਰੋ।